ਆਪਣੇ ਭਗਤਾਂ ਨੂੰ ਆਖਿਆ, ਪਾਤਸ਼ਾਹ ਜੀ ਨੇ ਅਰਥ ਇਹਨਾਂ ਚੀਜ਼ਾਂ ਦੇ ਆਪ ਕਰ ਦਿੱਤੇ, ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਤੇ। ਪਹਿਲਾ ਸ਼ਬਦ ਆਉਂਦਾ ਸੋਹੰ। ਸੋ ਆਪ ਜੀ ਨੇ ਇਸ ਉਚਾਰਨੀ ਦੇ ਵਿੱਚ ਵੀ ਆਪ ਜੀ ਨੇ ਸਰਵਣ ਕੀਤਾ ਕਿ ਸੱਸੇ ਉੱਤੇ ਹੋੜਾ ਮੇਰਾ ਨਿਰੰਕਾਰ ਦਾ ਦ੍ਰਿਸ਼ ਹੈ। ਮੈਂ ਨਿਰੰਕਾਰ ਹਾਂ, ਇਸ ਕਰਕੇ ਮੈਂ ਸੱਸੇ ਦੇ ਉੱਤੇ ਹੋੜਾ ਲਾਇਆ ਤੇ ਹੰਗ ਦੇ ਉੱਤੇ ਟਿੱਪੀ ਲਾ ਕੇ ਆਤਮਾ ਨੂੰ ਮੈਂ ਆਪਣੇ ਕੰਟਰੋਲ ਦੇ ਵਿੱਚ ਰੱਖਿਆ ਹੋਇਆ ਹੈ, ਮੈਂ ਬੰਦ ਕੀਤਾ ਹੋਇਆ। ਸੋ ਪਰਮਾਤਮਾ ਹੰਗ ਆਤਮਾ, ਪਾਤਸ਼ਾਹ ਫਰਮਾਨ ਕਰਦੇ ਨੇ, ਸੋ ਪਰਮਾਤਮਾ ਹੰਗ ਆਤਮਾ। ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ। ਇਹ ਸੋਹੰ ਸ਼ਬਦ ਪਹਿਲਾਂ ਵੀ ਆਇਆ, ਪਰ ਉਸਦੇ ਗੁਣ ਮਾਤਲਬ ਦੇ ਉੱਤੇ ਪ੍ਰਗਟ ਪਹਿਲਾਂ ਕਦੇ ਵੀ ਨਹੀਂ ਹੋਏ। ਇਹ ਹਜ਼ੂਰ ਨੇ ਨਾਲੇ ਜੈਕਾਰਾ ਪ੍ਰਗਟ ਕੀਤਾ, ਨਾਲੇ ਉਹਦੇ ਗੁਣ ਵੀ ਦੱਸੇ। ਮੈਂ ਹੈ ਕੌਣ? ਮੈਂ ਸੋ ਆ, ਮੇਰੇ ਗੁਣ ਕਿਹੜੇ ਕਿਹੜੇ ਨੇ? ਪਹਿਲਾ ਗੁਣ ਹੈ ਮਹਾਰਾਜ ਦਾ। ਸੋਹੰ ਤੋਂ ਬਾਅਦ ਆਉਂਦਾ ਮਹਾਰਾਜ। ਮਹਾਰਾਜ ਉਹ ਕਿਉਂ ਹੈ? ਕਿਉਂਕਿ ਸਾਰੇ ਬ੍ਰਹਿਮੰਡ ਤੋਂ ਵੱਡਾ ਰਾਜਾ ਹੈ। ਉਹ ਇਸ ਤਰ੍ਹਾਂ ਦਾ ਰਾਜਾ ਨਹੀਂ ਕਿ ਉਸ ਨੂੰ ਕਿਤੇ 10 ਸਾਲ ਵਾਸਤੇ, 20 ਸਾਲ ਵਾਸਤੇ, 50 ਸਾਲ ਵਾਸਤੇ ਰਾਜਾ ਬਣਾ ਲਿਆ ਤੇ ਉਸ ਤੋਂ ਬਾਅਦ ਉਹ ਰਾਜਾ ਨਹੀਂ। ਇਸ ਤਰ੍ਹਾਂ ਦਾ ਰਾਜਾ ਨਹੀਂ ਉਹ। ਉਹ ਪੂਰੀ ਐਡੀ ਸ਼ਕਤੀਮਾਨ, ਐਡੀ ਸ਼ਕਤੀਮਾਨ ਤਾਕਤ ਹੈ, ਉਹ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਕਰਦਾ ਹੈ, ਇਸ ਕਰਕੇ ਉਹ ਮਹਾਰਾਜ ਹੈ। ਅੱਗੇ ਆਉਂਦਾ ਸ਼ੇਰ ਸਿੰਘ। ਅਜੇ ਤੱਕ ਕਈ ਵਾਰੀ ਕਈ ਗੁਰਸਿੱਖਾਂ ਦੇ ਨਾਲ ਵਿਚਾਰ ਹੁੰਦਾ, ਉਹ ਸੋਚ ਲੈਂਦੇ ਨੇ ਕਿ ਸ਼ਾਇਦ ਇਹ ਤਤ ਵਜੂਦ ਦੀ ਜੈ ਕੀਤੀ ਹੋਈ ਹੈ। ਪਰ ਭਗਵਾਨ ਕੀ ਕਹਿ ਰਹੇ ਨੇ? ਉਹ ਕਹਿੰਦੇ ਮੈਂ ਸ਼ੇਰ ਇਸ ਕਰਕੇ ਆ ਕਿਉਂਕਿ ਪੂਰੇ ਬ੍ਰਹਿਮੰਡ ਨੂੰ ਮੈਂ ਆਪਣੇ ਡਰ ਦੇ ਵਿੱਚ ਰੱਖਦਾ, ਮੈਂ ਐਸਾ ਸ਼ੇਰ ਹਾਂ। ਜਿਸ ਤਰ੍ਹਾਂ ਸ਼ੇਰ ਦੀ ਨਿਆਈ ਇੱਕ ਜੰਗਲ ਦਾ ਸ਼ੇਰ ਆਪਣੇ ਆਪ ਨੂੰ ਰਾਜਾ ਕਹਾਉਂਦਾ, ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਸਾਰੇ ਜੀਵ ਡਰਦੇ ਨੇ ਉਹਦੇ ਕੋਲੋਂ। ਇਸੇ ਤਰ੍ਹਾਂ ਭਗਵਾਨ ਨੇ ਆਪਣਾ ਨਾਂ ਸ਼ੇਰ ਰੱਖਿਆ ਕਿਉਂਕਿ ਮੈਂ ਭੈ ਦੇਣ ਵਾਲੀ ਤਾਕਤ ਹਾਂ, ਮੈਂ ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਇਸ ਕਰਕੇ ਮੈਂ ਸ਼ੇਰ ਹਾਂ। ਸਿੰਘ ਉਹਨੇ ਆਪਣੇ ਆਪ ਨੂੰ ਕਿਉਂ ਕਹਾਇਆ? ਹਰ ਬਾਣੀਆਂ ਦੇ ਵਿੱਚ ਨਹੀਂ ਸੀ ਸਿੰਘ ਉਹਨੇ ਆਪਣੇ ਆਪ ਨੂੰ ਇਸ ਕਰਕੇ ਕਹਾਤਾ ਕਿਉਂਕਿ ਉਹ ਸਾਰਿਆਂ ਤੋਂ ਸੂਰਬੀਰ ਹੈ, ਸਾਰਿਆਂ ਤੋਂ ਬਹਾਦਰ ਹੈ, ਉਹੋ ਜਿਹਾ ਹੋਰ ਤਾਕਤਵਰ ਕੋਈ ਨਹੀਂ ਹੈ, ਇਸ ਕਰਕੇ ਉਹ ਸਿੰਘ ਹੈ। ਤੇ ਪੂਰਾ ਸ਼ਬਦ ਕੀ ਹੈ? ਸ਼ੇਰ ਸਿੰਘ। ਸ਼ੇਰ ਸਿੰਘ ਤੋਂ ਭਾਵ ਹੈ ਭੈ ਦੇਣ ਵਾਲੀ ਸਮਰੱਥ ਤਾਕਤ। ਹਜ਼ੂਰ ਬਾਹਰ ਬਾਣੀਆਂ ਦੇ ਵਿੱਚ ਆਪਣੇ ਸ਼ਬਦ ਅਰਥਾਂ ਦੇ ਵਿੱਚ ਇਹ ਫਰਮਾਨ ਕਰਦੇ ਨੇ ਕਿ ਸ਼ੇਰ ਸਿੰਘ ਤੋਂ ਭਾਵ ਭੈ ਦੇਣ ਵਾਲੀ ਸਮਰੱਥ ਤਾਕਤ, ਤਨ ਵਜੂਦ ਦੇਹ ਨਹੀਂ। ਇਸ ਤਰ੍ਹਾਂ ਮਹਾਰਾਜ ਜੀ ਫਰਮਾਨ ਕਰਦੇ ਨੇ। ਤੋ ਸ਼ੇਰ ਸਿੰਘ ਉਹ ਨਿਰਗੁਣ ਨਿਰੰਕਾਰ ਜਿਸ ਦਾ ਲੇਖ ਆਪ ਜੀ ਨੇ ਹੁਣੇ ਹੁਣੇ ਸਰਵਣ ਕੀਤਾ, ਉਹ ਪ੍ਰਤੱਖ ਹੋਇਆ, ਉਸਨੇ ਆਪਣੇ ਇਹ ਗੁਣ ਦੱਸੇ। ਤਨ ਵਜੂਦ ਦੇਹ ਨਹੀਂ ਹੈ ਉਹ।
ਸ਼ੇਰ ਸਿੰਘ ਤੋਂ ਭਾਵ ਭੈ ਦੇਣ ਵਾਲੀ ਸਮਰੱਥ ਤਾਕਤ, ਤਨ ਵਜੂਦ ਦੇਹ ਨਹੀਂ। ਅੱਗੇ ਆਉਂਦਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ। ਇੱਥੇ ਵਿਸ਼ਨੂੰ ਬ੍ਰਹਮਾ, ਵਿਸ਼ਨੂੰ ਮਹੇਸ਼ ਵਾਲਾ ਕੋਈ ਦੇਵਤਾ ਵਿਸ਼ਨੂੰ ਨਹੀਂ ਹੈ। ਤੋ ਵਿਸ਼ਨੂੰ ਤੋਂ ਭਾਵ ਹਜ਼ੂਰ ਨੇ ਇਹ ਫਰਮਾਇਆ ਕਿ ਵਿਸ਼ਨੂੰ ਮੇਰਾ ਉਹ ਗੁਣ ਹੈ ਜਿਹਦੇ ਵਿੱਚ ਮੈਂ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਮੈਂ ਪ੍ਰਤਿਪਾਲਕ ਬਣਦਾ। ਇਹ ਮੇਰਾ ਪ੍ਰਤਿਪਾਲਕ ਹੋਣ ਦਾ ਗੁਣ ਹੈ, ਕਿਉਂਕਿ ਮੈਂ ਭਗਵਾਨ ਹਾਂ। ਜਿੱਥੇ ਮੈਂ ਬਹੁਤ ਵੱਡੀ ਤਾਕਤ ਹਾਂ, ਮੈਂ ਮਹਾਰਾਜ ਹਾਂ, ਜਿੱਥੇ ਮੈਂ ਸਾਰੇ ਸੰਸਾਰ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਮੈਂ ਤਾਕਤਵਰ ਵੀ ਸਾਰਿਆਂ ਤੋਂ ਜ਼ਿਆਦਾ ਹਾਂ, ਉੱਥੇ ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਮੈਂ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ, ਮੈਂ ਪ੍ਰਤਿਪਾਲਕ ਬਣਦਾ, ਮੈਂ ਐਸਾ ਮਾਈ ਬਾਪ ਹਾਂ, ਮੈਂ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ। ਅੱਗੇ ਆਉਂਦਾ ਭਗਵਾਨ। ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਸੋ ਸਾਡੀ ਆਤਮਾ ਨੂੰ ਸਮਝਾਉਂਦਾ ਕਿ ਮੈਂ ਭਗਵਾਨ ਹਾਂ, ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ। ਮੈਨੂੰ ਇਹ ਨਾ ਸਮਝ ਲਿਓ ਕਿ ਮੈਂ ਅੱਜ ਹਾਂ ਤੇ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ ਤੇ ਮੈਂ ਕੱਲ੍ਹ ਨੂੰ ਨਹੀਂ ਰਵਾਂਗਾ। ਮੈਂ ਪਹਿਲਾਂ ਵੀ ਸੀ, ਮੈਂ ਅੱਜ ਵੀ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਰਹਾਂਗਾ। ਕਿਉਂ ਰਹਾਂਗਾ? ਕਿਉਂਕਿ ਮੈਂ ਤੇ ਭਗਵਾਨ ਹਾਂ। ਕਿਉਂ ਰਹਾਂਗਾ? ਕਿਉਂਕਿ ਮੈਂ ਤੇ ਸਾਰਿਆਂ ਤੋਂ ਵੱਡਾ ਰਾਜਾ। ਕਿਉਂ ਰਹਾਂਗਾ? ਕਿਉਂਕਿ ਮੈਂ ਤੇ ਸ਼ੇਰ ਸਿੰਘ ਹਾਂ, ਮੈਂ ਭੈ ਦੇਣ ਵਾਲੀ ਸਮਰੱਥ ਤਾਕਤ ਹਾਂ, ਪੂਰੇ ਬ੍ਰਹਿਮੰਡ ਨੂੰ ਮੇਰੇ ਤੋਂ ਡਰਦਾ। ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਹਾਂ। ਇਹ ਮੇਰੇ ਵਿੱਚ ਗੁਣ ਨੇ। ਐ ਆਤਮਾ, ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੈ ਕਰ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮੇਰੇ ਭੈਣਾਂ ਤੇ ਭਰਾਓ, ਜਦੋਂ ਇਹ ਜੈਕਾਰਾ ਲਾਉਣਾ ਹੈ, ਉਸ ਨਿਰਗੁਣ ਨਿਰੰਕਾਰ ਦੀ ਇਹ ਜਿਹੜੇ ਗੁਣ ਨੇ ਇਹਨਾਂ ਨੂੰ ਯਾਦ ਕਰਕੇ ਲਾਉਣਾ ਹੈ। ਕਿਸੇ ਤੱਤ ਵਜੂਦ ਦਾ ਇਹ ਜੈਕਾਰਾ ਬਿਲਕੁਲ ਵੀ ਨਹੀਂ ਹੈ। ਇਹ ਜੈਕਾਰਾ ਉਹਦੇ ਗੁਣਾਂ ਦਾ, ਉਸ ਪਰਮੇਸ਼ਰ ਦਾ। ਸੋ ਆਪ ਜੀ ਦਾ ਸਮਾਂ ਬਹੁਤ ਜ਼ਿਆਦਾ ਲੈ ਲਿਆ।
ਲਾਓ ਲਾਓ, ਜਦੋਂ ਭਾਜੀ ਆਉਂਦੇ ਨੇ।
ਹਾਂਜੀ,
ਹਲੇ ਬਾਹਰ ਨਹੀਂ ਆਇਆ ਬਾਪੂ।
ਦੋ ਕੁ ਲਾਈਨਾਂ।
ਇਹ ਹਰਬਾਣੀ ਦੇ ਵਿੱਚੋਂ ਨੇ। ਹਰਬਾਣੀ ਦੇ ਵਿੱਚ ਅਰਜਨ ਜੀ ਕ੍ਰਿਸ਼ਨ ਨੂੰ ਪੁੱਛਦੇ ਨੇ। ਕੀ ਪੁੱਛਦੇ ਨੇ ਕਿ ਉਹ ਇਹ ਚੀਜ਼ਾਂ ਉਹਦੇ ਵਿੱਚ ਲਿਖੀਆਂ ਹੋਈਆਂ ਨੇ। ਕਿਹੜੀਆਂ? ਕਿ ਕ੍ਰਿਸ਼ਨ ਜੀ, ਉਹ ਪਾਤਸ਼ਾਹ ਹੋਵੇਗਾ, ਉਹ ਨਵਾਬ ਹੋਵੇਗਾ ਜਾਂ ਰਾਜਾ ਨਜ਼ਰ ਆਏਗਾ? ਇਹ ਹਰਬਾਣੀ ਦੇ ਵਿੱਚ ਇਹ ਚੀਜ਼ਾਂ ਅੰਕਿਤ ਨੇ। ਉਹ ਪਾਤਸ਼ਾਹ, ਨਵਾਬ ਜਾਂ ਰਾਜਾ ਨਜ਼ਰ ਆਵੇਗਾ, ਕਿਸ ਤਰ੍ਹਾਂ ਦਾ ਦਿਸੇਗਾ? That means ਉਹਨੇ ਦਿਸਣਾ ਹੈ 994 ਜੁਗ ਚੌਕੜੀ ਤੋਂ ਬਾਅਦ। ਉਹ ਪਹਿਲਾਂ ਨਿਰਗੁਣ ਨਿਰੰਕਾਰ ਰਿਹਾ, ਨਜ਼ਰ ਆਉਣ ਵਾਲਾ ਨਹੀਂ ਰਿਹਾ, ਆਪਣਾ ਸ਼ਬਦ ਭੇਜਦਾ ਰਿਹਾ, ਲਾਈਟ ਦਿਖਾਉਂਦਾ ਰਿਹਾ ਗੁਰੂ ਪੀਰ ਪੈਗੰਬਰ ਅਵਤਾਰਾਂ ਨੂੰ ਤੇ ਭਗਤਾਂ ਨੂੰ ਵੀ, ਪਰ ਨਜ਼ਰ ਉਹ ਨਹੀਂ ਆਇਆ। ਹੁਣ ਅਰਜਨ ਜੀ ਪੁੱਛਦੇ ਨੇ, ਕ੍ਰਿਸ਼ਨ, ਉਹ ਕਿਸ ਤਰ੍ਹਾਂ ਦਾ ਦਿਸੇਗਾ? ਉਹ ਰਾਜਾ ਦਿਸੇਗਾ, ਨਵਾਬ ਦਿਸੇਗਾ ਜਾਂ ਪਾਤਸ਼ਾਹ ਦਿਸੇਗਾ? ਜਵਾਬ ਦੇ ਵਿੱਚ ਕ੍ਰਿਸ਼ਨ ਜੀ ਹਰਬਾਣੀ ਦੀਆਂ ਲਾਈਨਾਂ ਨੇ, ਕੀ ਕਹਿੰਦੇ ਨੇ? ਕਿਉਂਕਿ ਇਹ ਜੋ ਹਰਬਾਣੀਆਂ ਨੇ, ਇੱਕ ਚੀਜ਼ ਆਪ ਜੀ ਦੇ ਨਾਲ ਮੈਂ ਸਾਂਝੀ ਕਰਾਂ, ਇਹ ਨਿਰਅਖਰੀ ਧਾਰ ਚੋਂ ਬਾਣੀਆਂ ਨੇ। ਕਿਉਂ ਨਿਰਅਖਰੀ ਧਾਰ ਕਿਉਂ ਹੈ? ਕਿਉਂਕਿ ਉਹ ਚੀਜ਼ਾਂ ਜਿਹੜੀਆਂ ਇਹਨਾਂ ਹਰਬਾਣੀਆਂ ਦੇ ਵਿੱਚ ਨੇ, ਉਹ ਪਹਿਲਾਂ ਕਿਸੇ ਵੀ ਧਰਮ ਗ੍ਰੰਥ ਦੇ ਵਿੱਚ ਅੱਖਰਾਂ ਦੇ ਵਿੱਚ ਨਹੀਂ ਆਈਆਂ। ਇਹ ਜਿਹੜੀ ਗੱਲ ਆਪ ਜੀ ਦੇ ਨਾਲ ਹੁਣ ਸਾਂਝੀ ਕਰਨ ਲੱਗਿਆ ਦਾਸ, ਇਹ ਅੱਖਰਾਂ ਦੇ ਵਿੱਚ ਨਹੀਂ ਹੈ, ਇਹ ਗੀਤਾ ਦੇ ਵਿੱਚ ਨਹੀਂ ਲਿਖੀ ਹੋਈ, ਪਰ ਕ੍ਰਿਸ਼ਨ ਦੀ ਤੇ ਅਰਜਨ ਦੀ ਇਹ ਗੱਲ ਹੋਈ। ਉਹ ਜਿਹੜੀ ਗੱਲ ਹੋਈ ਉਹ ਹਵਾ ਵਿੱਚ ਨਹੀਂ ਉੱਡ ਗਈ। ਉਹ ਕੌਣ ਸੁਣ ਰਿਹਾ? ਉਹ ਪਰਮਾਤਮਾ ਸੁਣ ਰਿਹਾ ਕਿ ਮੇਰੇ ਬਾਰੇ ਇਹ ਦੋ ਕ੍ਰਿਸ਼ਨ ਤੇ ਅਰਜਨ ਮੇਰੀ ਗੱਲ ਕਰ ਰਹੇ ਨੇ, ਉਹ ਸੁਣ ਰਿਹਾ। ਕੀ ਕਿਹਾ ਕ੍ਰਿਸ਼ਨ ਜੀ ਨੇ? ਕ੍ਰਿਸ਼ਨ ਜੀ ਨੇ ਇਸ ਹਰਬਾਣੀ ਵਿੱਚ ਆਉਣ ਵਾਲੇ ਭਗਵਾਨ ਦੀ ਪਹਿਚਾਣ ਦੱਸੀ ਹੈ ਕਿ ਉਹ ਕਿਸ ਤਰ੍ਹਾਂ ਦਾ ਹੋਏਗਾ। ਉਹਨੂੰ ਪੁੱਛਿਆ ਨਾ ਕਿ ਉਹ ਪਾਤਸ਼ਾਹ ਹੋਏਗਾ, ਰਾਜਾ ਹੋਏਗਾ, ਨਵਾਬ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ? ਤਾਂ ਕ੍ਰਿਸ਼ਨ ਜੀ ਕੀ ਕਹਿੰਦੇ ਨੇ? ਕ੍ਰਿਸ਼ਨ ਕਿਹਾ, ਉਸ ਦੇ ਸੀਸ ਉੱਤੇ ਪੰਚਮੁਖੀ ਸੋਵੇ ਤਾਜ। ਤੇ ਫਿਰ ਆਪਾਂ ਕੋਈ ਹੋਰ ਲੱਭਣ ਜਾਣਾ? ਉਹ ਤੇ ਆ ਗਿਆ, ਉਹ ਲੱਭ ਗਿਆ।
ਮੱਖਣ ਸ਼ਾਹ ਲਬਾਣੇ ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਪਹਿਚਾਣ ਦੇ ਦਿੱਤੀ ਤੇ ਇਤਿਹਾਸ ਦੱਸਦਾ ਕਿ ਉਹਨੇ ਪੱਲਾ ਘੁਮਾ ਦਿੱਤਾ ਸਾਰੇ ਜਗ੍ਹਾ। ਪੱਲਾ ਮੋਢੇ ਤੇ ਹੁੰਦਾ ਨਾ, ਉਹਨੇ ਮੋਢੇ ਤੇ ਨਹੀਂ ਰੱਖਿਆ, ਉਹਨੇ ਹੱਥ 'ਚ ਫੜ ਲਿਆ। ਉਹ ਪੱਲਾ ਘੁਮਾਉਂਦਾ ਘੁਮਾਉਂਦਾ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਗੁਰੂ ਦੀ ਪਹਿਚਾਣ ਹੋਈ ਤੇ ਉਹਨੇ ਉੱਥੇ ਰੌਲੀ ਪਾ ਦਿੱਤੀ। ਆਪ ਜੀ ਨੂੰ ਭਗਵਾਨ ਨੇ ਆਪਣੀ ਪਹਿਚਾਣ ਦਿੱਤੀ ਤੇ ਰੌਲੀ ਪਾਉਣ ਤੋਂ ਅਸੀਂ ਕਿੰਨਾ ਸੰਕੋਚ ਕਰਦੇ ਹਾਂ। ਕਿਸੇ ਨੂੰ ਜੈਕਾਰਾ ਬੁਲਾਉਣ ਲੱਗੇ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਸ ਕਰਕੇ ਹੌਲੀ ਜਿਹੇ ਬੋਲ ਲੈਂਦੇ ਹਾਂ ਕਿ ਪਤਾ ਨਹੀਂ ਕਿਹੜੇ ਸ਼ੇਰ ਸਿੰਘ ਦੀ ਜੈ ਕਰਦੇ ਨੇ, ਇਹ ਤੇ ਵਿਸ਼ਨੂੰ ਦੀ ਵੀ ਜੈ ਕਰਦੇ ਨੇ। ਕਿਉਂ ਬਈ? ਅਗਰ ਤੁਹਾਡੇ ਉੱਤੇ ਕੋਈ ਸਵਾਲ ਕਰਦਾ ਤੇ ਉਹਨੂੰ ਦੱਸੋ ਮੇਰੇ ਪਾਤਸ਼ਾਹ ਨੇ ਜੈਕਾਰਾ ਦਿੱਤਾ, ਉਹਦੇ ਮਤਲਬ ਵੀ ਆਹ ਨੇ। ਦਾਸ ਨੇ ਬੇਝਿਜਕ ਦੁਕਾਨ ਦੇ ਸ਼ਟਰ ਦੇ ਉੱਤੇ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਬੋਰਡ ਲਾਇਆ ਹੋਇਆ। ਪੁੱਛਦੇ ਨੇ, ਇਹ ਭਾਜੀ ਇਹ ਸ਼ੇਰ ਸਿੰਘ ਵਿਸ਼ਨੂੰ ਇਹ ਕੀ ਹੈ? ਆ ਜਾ ਬਈ, ਇੱਥੇ ਨਹੀਂ, ਅੰਦਰ ਬੈਠ, ਬੈਠ ਕੇ ਗੱਲ ਕਰਦੇ ਆ। ਅਗਲੇ ਨੂੰ ਸਮਝ ਆ ਜਾਂਦੀ ਹੈ ਕਿ ਵਾਕਈ ਇਹ ਤਤ ਮੌਜੂਦ ਦੀ ਜੈ ਨਹੀਂ ਕਰਦਾ, ਇਹ ਉਸ ਨਿਰਗੁਣ ਨਿਰੰਕਾਰ ਦੀ ਜੈ ਕਰਦਾ ਜਿਹੜਾ ਸਾਰਿਆਂ ਤੋਂ ਵੱਡਾ ਰਾਜਾ। ਜੇ ਤੁਸੀਂ ਏਕ ਓੰਕਾਰ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਅੱਲਾ ਕਹਿੰਦੇ ਆ, ਗੋਡ ਕਹਿੰਦੇ ਆ, ਇਹ ਉਸ ਭਗਵਾਨ ਦੀ ਜੈ ਕਰਦਾ ਜਿਹੜੇ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਉਹ ਇੱਕੋ ਇੱਕ ਪਰਮਾਤਮਾ। ਇਹ ਉਸ ਭਗਵਾਨ ਦੀ ਜੈ ਕਰਦਾ ਹੈ। ਇਹ ਉਸ ਭਗਵਾਨ ਦੀ ਜੈ ਕਰਦਾ ਹੈ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਹੈ। ਕਹਿੰਦੇ ਨਾ ਪੱਥਰ ਵਿੱਚ ਵੀ ਕੀੜੇ ਨੂੰ, ਪੱਥਰ ਦੇ ਕੀੜੇ ਨੂੰ ਵੀ ਭਗਵਾਨ ਰੋਟੀ ਦਿੰਦਾ ਹੈ। ਇਹ ਪਤਾ ਨਹੀਂ ਇਤਿਹਾਸ ਹੈ ਕਿ ਮਿਥਿਹਾਸ ਹੈ, ਪੱਥਰ ਦੇ ਵਿੱਚ ਕੀੜਾ ਹੋਣਾ ਜਿਹੜੀ ਕਹਾਵਤ ਬਣੀ ਹੈ, ਪਰ ਜੇ ਹੈ ਉੱਥੇ ਵੀ ਭਗਵਾਨ ਪਹੁੰਚਦਾ, ਉਹਨੂੰ ਵੀ ਰੋਜ਼ੀ ਰੋਟੀ ਦਿੰਦਾ ਹੈ। ਦਾਸ ਨੇ ਇੱਕ ਦਿਨ ਛੋਟੀ ਜਿਹੀ ਇੱਕ ਦਿਨ ਵੀਡੀਓ ਦੇਖੀ, ਉਹਦੇ ਵਿੱਚ ਉਸ ਫੋਟੋਗ੍ਰਾਫਰ ਨੇ ਕੀ ਦਿਖਾਉਣਾ ਚਾਹਿਆ ਕਿ ਮਾਂ-ਬਾਪ ਬੱਚੇ ਨੂੰ ਰੋਜ਼ੀ ਰੋਟੀ ਦਿੰਦਾ ਹੈ, ਛੋਟੇ ਬੱਚੇ ਨੂੰ।
ਫੀਡ ਤੋਂ ਲੈ ਕੇ, ਮਾਂ ਦੀ ਫੀਡ ਤੋਂ ਲੈ ਕੇ ਵੱਡੇ ਤੱਕ। ਉਹਦੇ ਵਿੱਚ ਉਹਨੇ ਕੀ ਦਿਖਾਇਆ ਕਿ ਇਨਸਾਨਾਂ ਦੇ ਬੱਚੇ ਜਿਹੜੇ ਨੇ, ਉਹ ਤੇ ਬਜ਼ੁਰਗ ਆਪਣੇ ਮਾਈ ਬਾਪ ਨੂੰ ਕਹਿ ਦਿੰਦੇ ਨੇ ਕਿ ਤੈਨੂੰ ਆਸ਼ਰਮ ਵਿੱਚ ਛੱਡ ਕੇ ਆਉਣਾ, ਮੇਰੇ ਕੋਲ ਸਮਾਂ ਨਹੀਂ ਹੈ, ਮੇਰੀ ਵਾਈਫ ਵੀ ਜੌਬ ਤੇ ਰਹਿੰਦੀ ਹੈ, ਮੈਂ ਖੁਦ ਜੌਬ ਤੇ ਰਹਿੰਦਾ, ਮੇਰੇ ਬੱਚੇ ਜਿਹੜੇ ਨੇ ਉਹ ਸਕੂਲ 'ਚ ਰਹਿੰਦੇ ਨੇ, ਤੁਹਾਨੂੰ ਕੋਈ ਸੰਭਾਲਣ ਵਾਲਾ ਨਹੀਂ, ਤੁਹਾਨੂੰ ਮੈਂ ਆਸ਼ਰਮ ਵਿੱਚ ਛੱਡ ਕੇ ਆਉਣਾ, ਉੱਥੇ ਤੁਹਾਨੂੰ ਰੋਜ਼ ਖਾਣਾ ਪੀਣਾ ਵੀ ਮਿਲੇਗਾ, ਸਿਹਤ ਸੰਭਾਲ ਵੀ ਤੁਹਾਡੀ ਅੱਛੀ ਹੋਏਗੀ, ਮੈਂ ਉੱਥੇ ਡੇਲੀ ਅਟੈਂਡੈਂਟ ਵੀ ਤੁਹਾਡੀ ਇੱਕ ਰੱਖ ਦਿੰਦਾ, ਇੱਕ ਨਰਸ ਰੱਖ ਦਿੰਦਾ, ਤੁਹਾਨੂੰ ਦਵਾਈ ਦਿੱਤੀ ਜਾਏਗੀ, ਸਭ ਸਹੂਲਤਾਂ ਦਿਆਂਗਾ, ਲੇਕਿਨ ਆਸ਼ਰਮ ਦੇ ਵਿੱਚ, ਘਰ ਨਹੀਂ। ਉਸ ਫੋਟੋਗ੍ਰਾਫਰ ਨੇ ਕੀ ਦਿਖਾਇਆ, ਇੱਕ ਬਜ਼ੁਰਗ ਜਾਨਵਰ ਡਾਲ ਦੇ ਉੱਤੇ ਬੈਠਾ ਹੈ, ਉਹ ਪਤਾ ਨਹੀਂ ਕਿੰਨੀ ਮਿਹਨਤ ਕੀਤੀ ਹੋਵੇ, ਉਹ ਕਿੰਨੇ ਦਿਨ ਲਾਏ ਹੋਣ ਉਹਨੇ ਉਸ ਚੀਜ਼ ਨੂੰ ਰਿਕਾਰਡ ਕਰਨ ਵਾਸਤੇ। ਛੋਟਾ ਬੱਚਾ ਚੋਗਾ ਲੈ ਕੇ ਆਉਂਦਾ ਔਰ ਉਸ ਬਜ਼ੁਰਗ ਚਿੜੀਆ ਦੇ ਮੂੰਹ ਦੇ ਵਿੱਚ ਪਾਉਂਦਾ। ਜਿਸ ਤਰ੍ਹਾਂ ਤੁਸੀਂ ਆਮ ਦੇਖਦੇ ਹੋ, ਜਾਨਵਰਾਂ ਦੇ ਮਾਂ-ਬਾਪ ਬੱਚੇ ਦੇ ਮੂੰਹ ਵਿੱਚ ਹੁੰਦੇ, ਬੱਚਾ ਚੁੰਝ ਖੋਲ੍ਹਦਾ ਤੇ ਉਹਦੇ ਮੂੰਹ ਦੇ ਵਿੱਚ ਚੋਗਾ ਪਾ ਦਿੰਦੇ ਨੇ। ਇਸ ਤਰ੍ਹਾਂ ਉਸ ਫੋਟੋਗ੍ਰਾਫਰ ਨੇ ਦਿਖਾਇਆ ਕਿ ਇਨਸਾਨਾਂ ਦੇ ਬੱਚੇ ਆਪਣੇ ਮਾਂ-ਪਿਓ ਦੀ ਕਿੰਨੀ ਕੁ ਰਾਖੀ ਕਰਦੇ ਨੇ, ਇਹ ਆਪਾਂ ਸਾਰੇ ਜਾਣਦੇ ਹਾਂ। ਪਰ ਇਨਸਾਨਾਂ ਦੇ ਬਦਲੇ 'ਚ ਉਹਨੇ ਉਹ ਜਾਨਵਰ ਦਿਖਾਇਆ ਕਿ ਇਹ ਆਪਣੇ ਬਜ਼ੁਰਗ ਮਾਂ ਹੋਵੇ ਜਾਂ ਬਾਪ ਹੋਵੇ, ਕਿਉਂਕਿ ਜਾਨਵਰ ਹੈ, ਉਹਦੀ ਚੁੰਝ ਦੇ ਵਿੱਚ ਉਹ ਛੋਟਾ ਬੱਚਾ ਚੋਗਾ ਲਿਆ ਕੇ ਪਾਉਂਦਾ।
ਨੈਟ ਤੇ ਲਾਇਆ ਹੈ ਪੰਛੀ।
ਸੋ ਇੱਥੇ ਪਰਮਾਤਮਾ ਕੀ ਫਰਮਾਨ ਕਰਦੇ ਨੇ ਕਿ ਮੈਂ ਉਹੀ ਹਾਂ ਜਿਹੜਾ ਪਰਮਾਤਮਾ, ਜਿਹਦੇ ਬਾਰੇ ਇਹ ਗਿਆਨ ਦਿੱਤਾ ਗਿਆ ਸੀ ਕਿ ਕਲਯੁਗ ਦੇ ਅਖੀਰ ਦੇ ਵਿੱਚ ਉਹਨੇ ਆਉਣਾ ਹੈ। ਇਸੇ ਕਰਕੇ ਉਹਨੇ ਅਰਜਨ ਨੇ ਪੁੱਛ ਲਿਆ ਕਿ ਤੁਸੀਂ ਕਹਿ ਤੇ ਰਹੇ ਹੋ ਕਿ ਕਾਨਾਂ ਦਾ ਕਾਨ ਆਏਗਾ, ਉਹ ਹੋਏਗਾ ਕਿਸ ਤਰ੍ਹਾਂ ਦਾ? ਤਾਂ ਕ੍ਰਿਸ਼ਨ ਜੀ ਫਰਮਾਨ ਕਰਦੇ ਨੇ, ਕ੍ਰਿਸ਼ਨ ਕਿਹਾ ਉਸਦੇ ਸੀਸ ਉੱਤੇ ਪੰਚਮੁਖੀ ਸੋਭੇ ਤਾਜ, ਜੋ ਲੋਕ ਮਾਤ ਚਾਰ ਜੁਗ ਨਾ ਕੋਈ ਟਿਕਾਈਆ, ਜਿਸ ਦੇ ਦਰ ਦੇ ਸਾਰੇ ਮੁਹਤਾਜ। ਆਪਾਂ ਹੋਈਏ ਜਾਂ ਨਾ ਹੋਈਏ, ਪਰਮਾਤਮਾ ਨੂੰ ਫਰਕ ਕੋਈ ਵੀ ਨਹੀਂ ਪੈਂਦਾ। ਫਰਕ ਕਿਹਨੂੰ ਪੈਣਾ? ਆਪਾਂ ਨੂੰ।
ਆਪਾਂ ਕੋਸ਼ਿਸ਼ ਕਰੀਏ ਕਿ ਸਾਨੂੰ ਫਰਕ ਨਾ ਪਵੇ, ਅਸੀਂ ਉਹਦੇ ਹੋ ਜਾਈਏ। ਜਿਸ ਦੇ ਦਰ ਦੇ ਸਾਰੇ ਮੁਹਤਾਜ ਬੈਠੇ ਧਿਆਨ ਲਗਾਈਏ। ਉਹ ਧਿਆਨ ਲਾ ਕੇ ਬੈਠੇ ਨੇ ਕਿ ਕਦੋਂ ਸਾਨੂੰ ਸਾਡਾ ਪਰਮਾਤਮਾ ਮਿਲੇ, ਤੇ ਤੁਹਾਨੂੰ ਪਰਮਾਤਮਾ ਸਵੈਮ ਆ ਕੇ ਇਸ ਮਾਤਲੋਕ ਦੇ ਉੱਤੇ ਆਪ ਮਿਲ ਗਏ। ਬਹੁਤ ਵਜ਼ਨਦਾਰ ਲਾਈਨ, ਬਹੁਤ ਹੀ ਜ਼ਿਆਦਾ। ਜੁਗ ਚੌਕੜੀ ਸਨਮੁਖ ਹੋ ਕੇ, ਸਨਮੁਖ ਨੂੰ ਤੁਸੀਂ ਸਾਰੇ ਜਾਣਦੇ ਹੋ ਕੌਣ ਹੁੰਦਾ ਹੈ, ਆਹਮੋ ਸਾਹਮਣੇ। ਜੁਗ ਚੌਕੜੀ ਸਨਮੁਖ ਹੋ ਕੇ ਇਹੋ ਜਿਹਾ ਦਰਸ਼ਨ ਪਾਤਸ਼ਾਹ ਦਾ, ਸਿੰਘਾਸਨ ਤੇ ਬਿਰਾਜਮਾਨ, ਪੰਜ ਮੁਖੀ ਤਾਜ ਲੱਗਿਆ ਹੋਇਆ ਔਰ ਨੂਰ ਇੰਨਾ ਝਲਕਦਾ। ਆਪ ਜੀ ਦੇ ਨਾਲ ਬਹੁਤ ਬੀਤੀ ਹੋਣੀ ਹੈ, ਦਾਸ ਨਾਲ ਵੀ ਇਹ ਬੀਤੀ ਹੈ। ਜਦੋਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਕੋਲ ਕੋਈ ਬੇਨਤੀ ਕਰਨ ਜਾਂਦੇ ਸਨ ਤੇ ਓਨਾ ਚਿਰ ਪਿਤਾ ਜੀ ਦੇ ਚਿਹਰੇ ਵੱਲ ਟਿਕ ਟਿਕੀ ਲਾ ਕੇ ਵੇਖਦੇ ਰਹਿਣਾ ਜਿੰਨਾ ਚਿਰ ਉਹ ਕਿਸੇ ਹੋਰ ਗੁਰਸਿੱਖ ਨਾਲ ਵਚਨ ਕਰਦੇ ਹੁੰਦੇ ਸੀ। ਜਦੋਂ ਆਪਣੀ ਵਾਰਤਾਲਾਪ ਸ਼ੁਰੂ ਹੋਣੀ ਤੇ ਨਜ਼ਰਾਂ ਨੀਵੀਆਂ ਹੋ ਜਾਂਦੀਆਂ ਸੀ, ਉਹ ਜਲਾਲ ਤੱਕਿਆ ਨਹੀਂ ਜਾਂਦਾ ਸੀ। ਕਿਉਂ ਨਹੀਂ ਤੱਕਿਆ ਜਾਂਦਾ ਸੀ? ਕਿਉਂਕਿ ਸਾਹਮਣੇ ਰੱਬ ਨਜ਼ਰ ਆਉਂਦਾ ਸੀ। ਮੇਰੇ ਕਹਿਣ ਦਾ ਰੱਬ। ਉਨੀ ਦਿਨੀ ਇਹ ਮਹਿਸੂਸ ਹੁੰਦਾ ਸੀ ਕਿ ਅਸੀਂ ਰੱਬ ਨੂੰ ਸਾਹਮਣੇ ਦੇਖ ਰਹੇ ਹਾਂ। ਇਹ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਿਹਾ, ਇਹ ਸ਼ੰਕੇ ਬਾਅਦ ਵਿੱਚ ਹੋਏ ਨੇ। ਉਨੀ ਦਿਨੀ ਸੱਚਮੁੱਚ ਸਾਹਮਣੇ ਰੱਬ ਨਜ਼ਰ ਆਉਂਦਾ ਸੀ। ਜੁਗ ਚੌਕੜੀ ਸਨਮੁਖ ਹੋ ਕੇ ਇਹੋ ਜਿਹਾ ਦਰਸ਼ਨ ਨਹੀਂ ਪਾਇਆ ਨਾਲ ਕਿਸੇ ਅੱਖ। ਕਿਤੇ ਦਿਸਿਆ ਨਹੀਂ ਕਦੇ। ਜੇ ਨਹੀਂ ਦਿਸਿਆ ਤੇ ਇਸੇ ਕਰਕੇ ਇਤਬਾਰ ਆਉਣਾ ਔਖਾ ਹੋ ਗਿਆ। ਜੇ ਪਹਿਲਾਂ ਵੀ ਦਿਸਿਆ ਹੁੰਦਾ, ਕੋਈ ਦੱਸ ਦਿੰਦਾ, ਕਿਉਂਕਿ ਪਾਤਸ਼ਾਹ ਦੀ ਹਰ ਬਾਣੀ ਇਹ ਸਾਡੇ ਨਾਲ ਵਿਚਾਰ ਸਾਂਝਾ ਕਰਦੀ ਹੈ ਕਿ ਇਹਦਾ ਖਾਕਾ ਅੱਜ ਤੱਕ ਕੋਈ ਖਿੱਚ ਨਹੀਂ ਸਕਿਆ ਕਿ ਉਹ ਕਿਹੋ ਜਿਹਾ।
ਇਹਦਾ ਖਾਕਾ ਖਿੱਚ ਕੇ ਕੋਈ ਤਸੱਵਰ ਨਹੀਂ ਕਰਾ ਸਕਿਆ ਕਿ ਉਹ ਪਰਮਾਤਮਾ ਇਹੋ ਜਿਹਾ, ਇਹ ਨਹੀਂ ਕੋਈ ਦੱਸ ਸਕਿਆ। ਸੋ ਹਰ ਬਾਣੀ ਦੇ ਵਿੱਚ ਪਾਤਸ਼ਾਹ ਕੀ ਫਰਮਾਨ ਕਰਦੇ ਨੇ, ਜੁਗ ਚੌਕੜੀ ਸਨਮੁਖ ਹੋ ਕੇ ਇਹੋ ਜਿਹਾ ਦਰਸ਼ਨ ਨਹੀਂ ਪਾਇਆ ਨਾਲ ਕਿਸੇ ਅੱਖ। ਸਨਮੁਖ ਹੋ ਕੇ ਭਗਵਾਨ ਵੀ ਸਾਹਮਣੇ ਤੇ ਭਗਤ ਵੀ ਸਾਹਮਣੇ, ਸਨਮੁਖ ਹੋ ਕੇ ਨਾ ਖੁਸ਼ੀ ਮਨਾਈ, ਨਾ ਭਗਤਾਂ ਨੇ ਖੁਸ਼ੀ ਮਨਾਈ ਇਸ ਤਰ੍ਹਾਂ ਦੀ ਕਿ ਰੱਬ ਸਾਹਮਣੇ ਹੋਇਆ, ਤੇ ਨਾ ਭਗਵਾਨ ਨੇ ਇਸ ਤਰ੍ਹਾਂ ਦੀ ਖੁਸ਼ੀ ਮਨਾਈ ਕਿ ਮੇਰੇ ਬੱਚੇ, ਮੇਰੇ ਭਗਤ ਮੇਰੇ ਸਾਹਮਣੇ ਬੈਠੇ। ਕਿਉਂ? ਕਿਉਂਕਿ ਉਹ ਨਿਰਗੁਣ ਨਿਰੰਕਾਰ ਹੈ, ਉਹ ਆਕਾਰ ਦੇ ਵਿੱਚ ਕਦੇ ਨਹੀਂ ਆਇਆ। ਸਨਮੁਖ ਹੋਇਆ, ਆਕਾਰ ਲੈ ਕੇ ਆਇਆ, ਜੋਤੀ ਜਾਮਾ ਪਾ ਕੇ ਆਇਆ, ਦਿਸਣ ਵਾਲਾ ਹੋ ਕੇ ਆਇਆ, ਜਿਹੜਾ ਕਦੇ ਵੀ ਕਿਸੇ ਨੂੰ ਨਜ਼ਰ ਨਹੀਂ ਆਇਆ। ਵੇਟ ਕਰਦੇ ਹਾਂ ਭੈਣ ਜੀ ਕੋਈ ਸੰਦੇਸ਼ ਲੈ ਕੇ ਆ ਰਹੇ ਨੇ। ਇਹ ਚੀਜ਼ ਪਤਾ ਕਿਹਨਾਂ ਨੂੰ ਲੱਗੀ? ਸੰਸਾਰ ਵਸਦਾ ਹੈ, ਤੁਸੀਂ ਕਹਿੰਦੇ ਹੋ ਰੱਬ ਆ ਗਿਆ, ਸੰਸਾਰ ਵਸਦਾ, ਸੰਸਾਰ ਕਿਉਂ ਨਹੀਂ ਮੰਨਦਾ? ਕਿਉਂ ਨਹੀਂ ਮੰਨਦਾ? ਇਹ ਲਾਈਨਾਂ ਸਾਬਤ ਕਰਨਗੀਆਂ ਕਿਉਂ ਨਹੀਂ ਮੰਨਦਾ। ਓਕੇ, ਕਿਉਂ ਨਹੀਂ ਮੰਨਦਾ ਸੰਸਾਰ? ਇਹ ਲਾਈਨ ਬੜੀ ਵਜ਼ਨਦਾਰ ਸਾਬਤ ਕਰੂਗੀ। ਇਹ ਦਾਸ ਦੇ ਦੀ ਬਾਣੀ ਆ, ਉਹਦੇ ਵਿੱਚੋਂ ਤੁਕ ਲੈਣਾ। ਕਰ ਕਿਰਪਾ ਜਿਨ੍ਹਾਂ ਨੂੰ ਦੇਵੇ ਆਪਣੇ ਮਿਲਣ ਦੀ ਅੱਖ। ਕਰ ਕਿਰਪਾ ਜਿਨ੍ਹਾਂ ਨੂੰ ਦੇਵੇ ਆਪਣੇ ਮਿਲਣ ਦੀ ਅੱਖ। ਤੁਹਾਡੇ ਤੇ ਕਿਰਪਾ ਕਰ ਦਿੱਤੀ, ਤੁਹਾਨੂੰ ਅੱਖ ਦੇ ਦਿੱਤੀ ਦੇਖਣ ਵਾਲੀ। ਕਰ ਕਿਰਪਾ ਜਿਨ੍ਹਾਂ ਨੂੰ ਦੇਵੇ ਆਪਣੇ ਮਿਲਣ ਦੀ ਅੱਖ, ਪਰਦਾ ਅੰਦਰੋਂ ਦੇ ਉਠਾਈ ਆ। ਜੇ ਮੇਰੇ ਭੈਣ ਤੇ ਭਰਾਓ ਸਾਡਾ ਪਰਦਾ ਅਜੇ ਵੀ ਨਹੀਂ ਚੱਕਿਆ ਗਿਆ ਤੇ ਚੱਕਣ ਵਾਲਾ ਕੋਈ ਹੋਰ ਨਹੀਂ ਆਉਣਾ। 994 ਜੁਗ ਚੌਕੜੀ ਤੱਕ ਅਗਰ ਇਹ ਪਰਦਾ ਹੁਣ ਨਾ ਚੱਕਿਆ ਗਿਆ ਤੇ ਇਹਨੂੰ ਚੱਕਣ ਵਾਲਾ ਦੁਬਾਰਾ ਫੇਰ ਤੁਹਾਨੂੰ ਕਿਸੇ ਨੂੰ ਵੀ ਨਹੀਂ ਮਿਲਣਾ। ਚੱਕਿਆ ਉਹਨੇ ਪਰਦਾ ਕਿਵੇਂ ਭਗਵਾਨ। ਕਰ ਕਿਰਪਾ ਜਿਨ੍ਹਾਂ ਨੂੰ ਦੇਵੇ ਆਪਣੇ ਮਿਲਣ ਦੀ ਅੱਖ, ਪਰਦਾ ਅੰਦਰੋਂ ਦੇ ਉਠਾਈ ਆ। ਜੇ ਪਰਦਾ ਚੱਕਿਆ ਗਿਆ ਤੇ ਫਿਰ ਕੀ? ਨਜ਼ਰੀ ਆਏ ਸਾਖਿਆਤ ਪ੍ਰਤੱਖ, ਉਹ ਪਰਮਾਤਮਾ ਸਾਹਮਣੇ ਨਜ਼ਰ ਆਇਆ, ਪ੍ਰਤੱਖ ਨਜ਼ਰ ਆਇਆ। ਨਜ਼ਰੀ ਆਏ ਸਾਖਿਆਤ ਪ੍ਰਤੱਖ, ਕੌਣ? ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀ। ਸੋ ਬਾਣੀਆਂ ਦੇ ਇਸ ਤਰ੍ਹਾਂ ਦੇ ਵਜ਼ਨਦਾਰ ਬਾਣੀਆਂ ਦੇ ਟੋਟਕੇ ਬਹੁਤ ਨੇ। ਸੋ ਦਾਸ ਬੇਨਤੀ ਕਰਦਾ ਸਾਡੇ ਵੀਰ ਲੱਖਾ ਸਿੰਘ ਜੀ ਆਪ ਜੀ ਦੇ ਨਾਲ 20 ਮਿੰਟ ਵਾਸਤੇ ਹਰ ਬਾਣੀ ਸਾਂਝੀ ਕਰਨਗੇ। ਉਸ ਤੋਂ ਬਾਅਦ ਸਾਹਿਬਾਂ ਤੋਂ ਖੁਸ਼ੀਆਂ ਪ੍ਰਾਪਤ ਕਰਾਂਗੇ। ਹਰ ਬਾਣੀ।
ਹਰ ਬਾਣੀ ਤੋਂ ਬਾਅਦ ਹਜ਼ੂਰ ਦੀ ਕੈਸਟ ਵੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਵੀਰ ਲੱਖਾ ਸਿੰਘ ਜੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ। ਭਗਵਾਨ।